ਇਹ ਸੱਚਾਈ ਹੈ, ਲੋਕੀ ਵੈਸੇ ਸੱਚ ਨੂੰ ਤੇ ਗਾਲਾਂ ਹੀ ਕੱਢਦੇ ਆ, ਭਰਮ 'ਚ ਖੁਸ਼ ਰਹਿੰਦੇ ਆ। ਸਾਡੇ ਇੱਕ ਭਾਈ ਸਾਹਿਬ ਹੁਣ ਅਮਰੀਕਾ ਚਲੇ ਗਏ ਰਾਗੀ, ਤੇ ਉਹ ਇਸ ਤਰ੍ਹਾਂ ਕੋਈ ਮਾਈ ਆਈ ਤੇ ਦਾਸ ਨਵੇਂ ਨਵੇਂ ਉਦੋਂ ਭਰਤੀ ਹੋਏ। ਕਹਿੰਦੇ ਬਾਬਾ ਜੀ ਪੇੜਾ ਕਰ ਦਿਓ, ਆਖੋ ਸਤਨਾਮ, ਵੀ ਗਾਂ ਨਹੀਂ ਮਿਲਦੀ, ਪੇੜਾ ਕਰ ਦਿਓ। ਤੇ ਮੈਂ ਕਿਹਾ ਨਵੇਂ ਨਵੇਂ ਲੱਗੇ ਉਦੋਂ ਤੱਤਾ ਜਿਹਾ ਬੋਲਦੇ, ਮੈਂ ਕਿਹਾ ਵੀ ਪੇੜਾ ਕਰ ਦਿਓ ਵੀ ਗਾਂ ਨੂੰ ਭੂਤ ਚਿੰਬੜੇ, ਆਖੋ ਸਤਨਾਮ, ਵੀ ਉਹਨੂੰ ਪੱਠੇ ਪਾਓ, ਖਲ ਪਾਓ, 4 ਕਿਲੋ ਦੁੱਧ ਦਵੇ, ਸੁੱਕੀ ਤੂੜੀ ਗਾੜੀ ਸੁੱਟੀ ਐ ਤੇ ਦੁੱਧ ਕਿੱਥੋਂ ਉਤਰਨਾ, ਆਖੋ ਸਤਨਾਮ। ਇਹ ਪੇੜਾ ਕਰ ਦਿਓ। ਉਹਨੇ 500 ਰੁਪਈਆ ਫੜਿਆ, ਮੈਂ ਇਦਾਂ ਬੋਲਿਆ ਤੇ ਉਹ ਬੜਾ ਤਪੀ, ਆਵਾ ਤਵਾ ਬੋਲੀ ਦੋ ਚੌਂ ਕੋਲੇ, ਕਹਿੰਦੀ ਕੱਲ ਦੇ ਜਵਾਕ ਆ ਵੱਡੇ ਗਿਆਨੀ ਬਣੇ ਆ, ਮੱਤਾਂ ਦਿੰਦੇ ਆ ਸਾਨੂੰ, ਕਹਿੰਦੇ 50 ਸਾਲ ਹੋ ਗਏ ਅਸੀਂ ਪੇੜਾ ਕਰਾਉਣੇ, ਆਖੋ ਸਤਨਾਮ। ਜਿਵੇਂ ਚਿੱਚੜ ਨੂੰ ਤੋੜਨਾ ਹੋਵੇ ਥਣਾਂ ਨਾਲੋਂ, ਕਈ ਵਾਰੀ ਉਹਦੇ ਦੋ ਟੋਟੇ ਹੋ ਜਾਂਦੇ, ਪਰ ਉਹ ਜਿੱਦ ਨਹੀਂ ਛੱਡਦਾ। ਇਹ ਜਿਹੜੇ ਲੋਕ ਵਹਿਮਾਂ ਭਰਮਾਂ ਪਖੰਡਾਂ 'ਚ ਫਸੇ ਆ ਨਾ, ਇਹ ਛੇਤੀ ਕੀਤਿਆਂ ਨਹੀਂ ਮੰਨਦੇ, ਇਹ ਤੇ ਬਦਦੁਆ ਹੀ ਦਿੰਦੇ, ਬਾਬਾ ਗਲੋਂ ਲਵੇ ਮਰੇ, ਇਹ ਕਿਉਂ ਬੋਲਣ ਦਿਆ ਸੱਚ। ਬਾਣੀ ਕਹਿੰਦੀ ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ, ਜਿਨ ਕੇ ਚਿੱਤ ਕਠੋਰ ਹੈ ਸੇ ਬਹੇ ਨਾ ਸਤਿਗੁਰ। ਉਹ ਨਹੀਂ ਬਹਿੰਦੇ ਇੱਥੇ, ਉਹ ਵਲ ਛਲ ਕਰ ਝੱਤ ਕੱਢ ਦੇ, ਫਿਰ ਜਾਏ ਬਹੇ ਕੂੜਿਆਰਾਂ ਪਾਸ। ਗੁਰੂ ਰਾਮਦਾਸ ਮਹਾਰਾਜ ਦੇ ਬੋਲ ਹੈ। ਬਾਬਾ ਬੁੱਢਾ ਸਾਹਿਬ ਨੇ ਆਖਿਆ ਸੀ, ਪਾਤਸ਼ਾਹ ਫੌਜਾਂ ਬੜੀਆਂ ਆਉਂਦੀਆਂ, ਸੰਗਤਾਂ ਬੜੀਆਂ ਆਉਂਦੀਆਂ, ਲੱਖਾਂ ਹਜ਼ਾਰਾਂ ਦੀ ਗਿਣਤੀ 'ਚ, ਪਰ ਜਿੱਥੇ ਦੀਵਾਨ ਸਜਦਾ ਕਥਾ ਕੀਰਤਨ ਉੱਥੇ ਵਿਰਲੇ ਆ। ਤੇ ਮੇਰੇ ਹਜ਼ੂਰ ਦੇ ਮੁਖੜੇ 'ਚੋਂ ਬੋਲ ਨਿਕਲਿਆ ਸੀ, ਕਹਿੰਦੇ ਬ੍ਰਹਮ ਗਿਆਨੀ ਜੀ ਆਪ ਜੀ ਤੇ ਜਾਣਦੇ ਹੋ ਇਹ ਸੱਚ ਦਾ ਖਜ਼ਾਨਾ, ਇਹਨੂੰ ਲੈਣ ਵਾਲੇ ਵੀ ਵਿਰਲੇ ਆ, ਜਿਹਦਾ ਦਿਲ ਹੋਊ ਗੁਰ ਦਾ ਉਹੀ ਸੱਚ ਸੁਣਾਊ ਤੇ ਸੁਣੂ, ਨਹੀਂ ਔਖਾ ਵਾ। ਮਹਾਰਾਜ ਨੇ ਫਿਰ ਬਚਨ ਉਚਾਰਿਆ, ਜਿਨ ਕੇ ਚਿੱਤ ਕਠੋਰ ਹੈ ਸੇ ਬਹੇ ਨਾ ਸਤਿਗੁਰ, ਓਏ ਵਲ ਛਲ ਕਰ ਝੱਤ ਕੱਢ ਦੇ ਫਿਰ ਜਾਏ ਬਹੇ। ਉੱਥੇ ਸੱਚ ਵਰਤਦਾ ਕੂੜਿਆਰਾਂ ਚਿੱਤ। ਜਿਹੜਾ ਬੰਦਾ ਕੂੜ ਨਾਲ ਜੁੜਿਆ ਉਹ ਨਹੀਂ ਸੁਣ ਸਕਦਾ ਕਥਾ ਕੀਰਤਨ, ਉਹ ਭਾਜੂਗਾ। ਸੋ ਮਹਾਰਾਜ ਕਿਰਪਾ ਕਰੇ। ਤੇ ਉਹ ਮਾਈ ਨੇ ਵਾਹਵਾ ਆਵਾ ਤਵਾ ਬੋਲਿਆ ਤੇ ਕਹਿੰਦੀ ਉਹ ਦੂਜੇ ਬਾਬੇ ਨੇ ਤੇ ਕਦੇ ਨਾ ਨਹੀਂ ਕੀਤੀ, ਤੇ ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਵੀ ਤੁਸੀਂ ਚੰਗੇ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਗੋਦੀ 'ਚ ਬਹਿ ਕੇ ਤੁਸੀਂ ਕੂੜ ਨਾਲ ਜੋੜ ਰਹੇ ਕਿ ਸ਼ਬਦ ਨਾਲ? ਮੈਨੂੰ ਕਹਿੰਦਾ ਵੀ ਤੇਰੇ ਵਰਗਾ ਪਾਗਲ ਕੋਈ ਨਹੀਂ ਵੇਖਿਆ, ਆਖੋ ਸਤਨਾਮ। ਕਹਿੰਦਾ ਤੁਹਾਨੂੰ ਕੀ ਪਤਾ ਇਹ ਦੁਨੀਆਦਾਰੀ ਕੀ ਹੈ। ਕਹਿੰਦਾ ਤੈਨੂੰ 20 ਗਾਲਾਂ ਕੱਢੀਆਂ ਬੀਬੀ ਨੇ, ਤੇ ਮੂਰਖ ਤੇ ਤੁਸੀਂ। ਮੈਂ ਕਿਹਾ ਕੀ ਹੋਇਆ? ਕਹਿੰਦਾ ਨਾਲੇ 500 ਰੁਪਈਆ ਖਰਾਬ ਕੀਤਾ, ਨਾਲੇ ਮਾਤਾ ਦਾ ਮਨ ਖਰਾਬ ਕੀਤਾ, ਵੀ ਤੂੰ ਪੇੜਾ ਫੜ ਕੇ ਇੱਕ ਚੌਪਈ ਸਾਹਿਬ ਦਾ ਪਾਠ ਕਰਕੇ 500 ਜੇਬ 'ਚ ਪਾ ਕੇ ਪੇੜਾ ਦਿੰਦਾ, ਗਾਂ ਮਿਲੇ ਨਾ ਮਿਲੇ ਆਪਾਂ ਨੂੰ ਤੇ ਮਿਲ ਗਿਆ ਨਾ ਸਭ ਕੁਝ।
ਮੈਂ ਕਿਹਾ ਗੱਲ ਤੇ ਤੇਰੀ ਵੀ ਠੀਕ। ਕਹਿੰਦਾ ਵੀ ਤੂੰ ਸੱਚ ਬੋਲਿਆ, ਗੁਰੂ ਦੀ ਗੱਲ ਕੀਤੀ ਤੇ ਤੈਨੂੰ ਗਾਲਾਂ ਪਈਆਂ। ਇਹ ਵਹਿਮਾਂ ਭਰਮਾਂ ਜਿਹੜੇ ਲੋਕ ਜੁੜੇ ਆ ਨਾ, ਇਹ ਬੜੇ ਖੁਸ਼ ਰਹਿੰਦੇ ਆ। ਨਕਲੀ ਦੇਹ ਧਾਰੀ ਧਾਗਾ ਬੰਨ੍ਹ ਕੇ ਲਾਚੀ ਦੇ ਕੇ ਕਹਿ ਦੇ ਨਾ ਵੀ 1.25 ਲੱਖ ਦੀ ਸੁੱਖ ਲੱਗਣੀ ਤੇ 1.5 ਦਿੰਦੇ ਆ। ਤੇ ਜਿਨ੍ਹਾਂ ਨੇ 48 ਘੰਟੇ ਪੰਜ ਸਿੰਘਾਂ ਨੇ ਪਾਠ ਕਰਨਾ ਏ, ਉਹਨਾਂ ਨੂੰ 7100 ਦੇਣ ਲੱਗਿਆ ਇਹਨਾਂ ਦਾ ਬੀਪੀ ਵੱਧ ਜਾਂਦਾ। ਆਖੋ ਸਤਨਾਮ। ਮੈਂ ਸਤਿਗੁਰੂ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਗੁਰੂ ਵਾਲਾ ਬਣਨਾ ਏ ਮਾਧੋ ਦਾਸ ਨੇ। ਮੇਰਾ ਸਮਾਂ ਵੀ ਘੜੀਆਂ ਬੜੀਆਂ ਤੇਜ਼ ਨੇ, ਆਪ ਜੀ ਦਾ ਪਿਆਰ, ਮੈਂ ਅੱਗੇ ਚੱਲਾਂ। ਸੋ ਕਹਿਣ ਦਾ ਭਾਵ ਹੈ, ਉਹ ਕਹਿੰਦਾ 500 ਜੇਬ 'ਚ ਪਾਉਂਦੇ, ਪੇੜੇ ਤੇ ਪਾਠ ਕਰਕੇ ਬੀਬੀ ਨੂੰ ਦਿੰਦੇ, ਐਵੇਂ ਨਹੀਂ ਗੁੱਸੇ ਕਰੀਦਾ ਹੁੰਦਾ ਕਿਸੇ ਨੂੰ। ਮੈਂ ਕਿਹਾ ਭਲਿਆ ਫਿਰ ਤੂੰ ਤੇ ਇਦਾਂ ਕਰਦਾ, ਤੈਨੂੰ ਮੁਬਾਰਕ ਹੈ। ਪਰ ਜਦੋਂ ਸਹਿਜ ਪਾਠ ਕਰਦਿਆਂ ਕਰਦਿਆਂ ਇਹ ਪੰਕਤੀਆਂ ਮਿਲੀਆਂ ਗੁਰੂ ਗ੍ਰੰਥ ਸਾਹਿਬ ਦੀਆਂ, ਮਹਾਰਾਜ ਕਹਿੰਦੇ ਧ੍ਰਿਗ ਤਿਨਾਂ ਦਾ ਜੀਵਿਆ ਜੋ ਲਿਖ ਲਿਖ ਵੇਚੈ। ਮਹਾਰਾਜ ਕਹਿੰਦੇ ਲੱਖ ਦੀ ਲਾਹਣਤ, ਦੁਰ ਫਿਟੇ ਮੂੰਹ, ਦੁਰ ਫਿਟੇ ਮੂੰਹ ਤੇਰੇ। ਅੱਜ ਲਾਈਵ ਚੱਲਦਾ, ਪਤਾ ਨਹੀਂ ਕਿੰਨੇ ਕੁ ਲੋਕ ਇਦਾਂ ਦੇ ਜਿੱਥੇ ਸਹਿਜ ਪਾਠ ਅਖੰਡ ਪਾਠ ਚੱਲਦਾ ਕੋਈ ਨਹੀਂ ਬਹਿੰਦਾ। 31 51 ਅਖੰਡ ਪਾਠ ਚੱਲ ਰਹੇ, ਕੋਈ ਦੀਦਾ ਨਹੀਂ ਲਾਗੇ। ਇੱਕ ਦੇਹਧਾਰੀ ਬਾਬਾ ਮੌਲੀ ਬੰਨ੍ਹ ਕੇ ਕਾਗਜ਼ ਤੇ ਸ਼ਬਦ ਲਿਖਦਾ, ਔਖੀ ਘੜੀ ਨਾ ਆਪਣਾ ਬਿਰਦ, ਤੇ ਹੌਲੀ ਜਿਹੀ ਤੁਹਾਡੀ ਝੋਲੀ 'ਚ ਰੱਖ ਕੇ ਕਹਿੰਦਾ ਦੱਸੀਂ ਨਾ ਕਿਸੇ ਨੂੰ ਨਾਮ ਲਿਆ, ਆਖੋ ਸਤਨਾਮ। ਤੇ ਉਹ ਬੜਾ ਮਹਿੰਗਾ ਪੈਂਦਾ, ਪਰ ਹੈ ਤੇ ਕਾਰੋਬਾਰ ਵਧੀਆ ਵੀ ਇੱਕ ਘੰਟਾ ਐਵੇਂ ਖਪਣ ਨਾਲੋਂ, ਨਾੜਾਂ ਖਪਾਉਣ ਨਾਲੋਂ। ਮੈਂ ਵੇਖ ਰਿਹਾ ਸੀ ਕਵੀਸ਼ਰ ਸਾਹਿਬ, ਉਹਦਾ ਸਾਰਾ ਚੋਲਾ ਨੁੱਚੜ ਗਿਆ, ਪਿਛਲੇ ਪਾਸਿਓਂ ਸਾਰਾ ਸਰੀਰ ਤਣ ਨਜ਼ਰ ਆਉਣ ਲੱਗ ਪਿਆ। ਪਰ ਹੈ ਤੇ ਕੰਮ ਸੌਖਾ ਵਾ ਇਹ ਵੀ ਦੁਨੀਆ ਨੂੰ ਝੂਠ ਝਾੜ ਮਾਰ ਕੇ ਵਹਿਮ ਭਰਮ 'ਚ ਪਾਈ ਛੱਡੋ ਤੇ ਕੰਮ ਚਲਾਈ ਛੱਡੋ, ਪਰ ਇੱਧਰ ਸੱਚੇ ਸਾਹਿਬ ਜੀ ਪ੍ਰਵਾਨਗੀ ਨਹੀਂ ਹੁੰਦੀ।